ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ, ਜਨਮ ਦਿਹਾੜੇ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਵਧਾਈਆਂ ਹੋਣ ਜੀ। ਅੱਜ ਅੰਮ੍ਰਿਤ ਵੇਲੇ ਮੈਂ ਟੀਵੀ ਲਾਇਆ ਤੇ ਸ਼ਬਦ ਚੱਲ ਰਿਹਾ ਸੀ, ਸਿੱਧ ਬੋਲਨ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਗੁਰੂ ਨਾਨਕ ਦੇਵ ਸਾਹਿਬ ਏਡੀ ਕੁ ਕਮਾਈ ਕਰਕੇ ਗਏ ਹਨ ਕਿ ਧਰਤੀ ਦੀ ਪੁਕਾਰ ਸੁਣ ਕੇ, ਦੁਖੀਆਂ ਦੀ ਪੁਕਾਰ ਸੁਣ ਕੇ, ਅਕਾਲ ਪੁਰਖ ਦੇ ਹੁਕਮ ਦੇ ਨਾਲ ਹੀ ਉਹਨਾਂ ਦਾ ਇਸ ਜਗਤ ਦਾ ਉਧਾਰ ਕਰਨ ਵਾਸਤੇ ਜਨਮ ਹੋਇਆ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹਿ ਪਠਾਇਆ। ਭਾਈ ਗੁਰਦਾਸ ਨੇ ਗੁਰੂ ਸਾਹਿਬ ਨੂੰ ਜਗਤ ਪੀਰ ਜਾਹਰਾ ਗੁਰ ਬਾਬਾ, ਵਰਲਡ ਲੈਵਲ ਦੇ ਜਿਨ੍ਹਾਂ ਨੇ ਸੰਦੇਸ਼ ਹੀ ਸੰਸਾਰ ਦਾ ਉਧਾਰ ਕਰਨ ਲਈ ਦਿੱਤਾ ਹੈ, ਉਹਨਾਂ ਦੀ ਕਮਾਈ ਨੂੰ, ਉਹਨਾਂ ਦੀ ਵਡਿਆਈ ਨੂੰ, ਉਹਨਾਂ ਦੁਆਰਾ ਪਾਏ ਹੋਏ ਪੂਰਨਿਆਂ ਨੂੰ, ਕੰਮਾਂ ਨੂੰ ਡਿਸਕਸ ਕਰਨ ਲਈ ਮੈਨੂੰ ਇੰਝ ਲੱਗਦਾ ਹੈ ਵੀ ਇੱਕ ਜਨਮ ਬਹੁਤ ਘੱਟ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਨੇ, ਮੈਂ ਇਸ ਬਾਰੇ ਵਿੱਚ ਇੱਕ ਕਵਿਤਾ ਵੀ ਲਿਖੀ ਹੈ ਜੋ ਮੈਂ ਕਿਸੇ ਫੇਰ ਵਕਤ ਤੇ ਤੁਹਾਡੇ ਰੂਬਰੂ ਕਰਾਂਗੀ ਕਿ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਆਪਣਾ ਜੀਵਨ ਆਰੰਭਿਆ। ਇੱਕ ਗੱਲ ਇਹ ਹੈ ਕਿ ਸਾਡੇ ਵਿੱਚ ਇਹ ਬਹੁਤ ਚੱਲਦਾ ਹੈ ਕਿ ਇਹ ਧਾਰਮਿਕ ਵਿਸ਼ਾ ਹੈ, ਇਹ ਸਮਾਜਿਕ ਵਿਸ਼ਾ ਹੈ, ਇਹ ਪਰਸਨੈਲਿਟੀ ਰਾਜਨੀਤਿਕ ਹੈ, ਤੇ ਇੱਕ ਵਹਿਮ ਪੈਦਾ ਕੀਤਾ ਜਾਂਦਾ ਹੈ ਕਿ ਅਲੱਗ-ਅਲੱਗ ਵਿਸ਼ੇ ਹਨ, ਇਹਨਾਂ ਦੇ ਉੱਤੇ ਅਲੱਗ-ਅਲੱਗ ਗੱਲ ਹੋਣੀ ਚਾਹੀਦੀ ਹੈ। ਪਰ ਮੇਰੇ ਗੁਰੂ ਨਾਨਕ ਦੇਵ ਸਾਹਿਬ ਐਸੀ ਮਹਾਨ ਸ਼ਖਸੀਅਤ ਹਨ ਕਿ ਉਹਨਾਂ ਨੇ ਮਨੁੱਖੀ ਜੀਵਨ ਦੇ ਨਾਲ ਸੰਬੰਧਿਤ, ਮਾਨਵਤਾ ਦੇ ਨਾਲ ਸੰਬੰਧਿਤ ਹਰ ਬੁਰਾਈ ਨੂੰ, ਹਰ ਔਗਣ ਨੂੰ ਬਹੁਤ ਹੀ ਜ਼ੋਰਦਾਰ ਸ਼ਬਦਾਂ ਦੇ ਵਿੱਚ ਖੰਡਨ ਕੀਤਾ ਹੈ, ਚੈਲੰਜ ਕੀਤਾ ਹੈ, ਚਾਹੇ ਉਹ ਖੇਤਰ ਰਾਜਨੀਤਿਕ ਹੋਵੇ, ਚਾਹੇ ਉਹ ਸਮਾਜਿਕ ਹੋਵੇ ਤੇ ਚਾਹੇ ਉਹ ਆਰਥਿਕ ਜਾਂ ਹੋਰ ਪ੍ਰੋਬਲਮਸ ਹੋਣ।
ਮਨੁੱਖੀ ਜੀਵਨ ਨਾਲ ਸੰਬੰਧਿਤ ਬਹੁਤ ਸਾਰੀਆਂ ਐਸੀਆਂ ਗੱਲਾਂ ਸਨ ਕਿ ਪਖੰਡਵਾਦ, ਆਪਸੀ ਵੈਰ ਵਿਰੋਧ, ਅਕਾਲ ਪੁਰਖ ਨੂੰ, ਰੱਬ ਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਵੰਡ ਕੇ ਆਪਸ ਦੇ ਵਿੱਚ ਲੜਾਈਆਂ ਕਰਨੀਆਂ, ਇਸ ਉਦੇਸ਼ ਦਾ ਪ੍ਰਚਾਰ ਕਰਨ ਲਈ ਓਮ ਸ਼ਬਦ ਸਾਰੇ ਧਰਮਾਂ ਵਿੱਚ ਆਉਂਦਾ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਸ ਦੇ ਨਾਲ ਇੱਕ ਲਾ ਕੇ ਸਾਰਿਆਂ ਦੇ ਝਗੜਿਆਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ। ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਦੇ ਵਾਕ ਅਨੁਸਾਰ ਸਾਰੇ ਸੰਸਾਰ ਨੂੰ ਉਸ ਨੂਰੀ ਪਰਮਾਤਮਾ ਦੀ ਉਪਜ ਦੱਸ ਕੇ ਇੱਕ ਹੋਣ ਦਾ ਸੰਦੇਸ਼ ਦਿੱਤਾ। ਉਸ ਵਕਤ ਤੇ ਧਾਰਮਿਕ ਜਗਤ ਦੇ ਵਿੱਚ ਬਹੁਤ ਜ਼ਿਆਦਾ ਪਖੰਡ, ਪੀਪਲ ਵਰ ਕਨਫਿਊਜ਼ਡ, ਧਰਮ ਇੱਕ ਬਹੁਤ ਡਰਾਉਣੀ ਚੀਜ਼ ਦੇ ਤੌਰ 'ਤੇ ਪੇਸ਼ ਕੀਤਾ ਜਾ ਰਿਹਾ ਸੀ, ਬਹੁਤ ਖਰਚੀਲਾ ਪੇਸ਼ ਕਰ ਦਿੱਤਾ ਜਾ ਰਿਹਾ ਸੀ, ਲੋਕਾਂ ਨੂੰ ਪਖੰਡਾਂ ਦੇ ਵਿੱਚ ਗਰਸਿਆ ਜਾ ਰਿਹਾ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੂਰ ਕਰਨ ਲਈ, ਲੋਕਾਂ ਨੂੰ ਅਸਲੀ ਜੀਵਨ ਦਾ ਮਕਸਦ ਸਮਝਾਉਣ ਲਈ ਗੁਰੂ ਸਾਹਿਬ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੇਸ਼ ਦੇਸ਼ਾਂਤਰਾਂ ਦੇ ਵਿੱਚ ਅਲੱਗ-ਅਲੱਗ ਯਾਤਰਾਵਾਂ ਕੀਤੀਆਂ, ਜਿਨ੍ਹਾਂ ਨੂੰ ਇਤਿਹਾਸ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਦੀਆਂ ਉਦਾਸੀਆਂ ਵੀ ਕਿਹਾ ਜਾਂਦਾ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਕੋਈ ਐਸਾ ਮੌਕਾ ਨਹੀਂ ਸੀ ਛੱਡਦੇ ਜਿੱਥੇ ਕਿ ਕਿਸੇ ਨਾ ਕਿਸੇ ਮੇਲੇ ਦੇ ਰੂਪ ਵਿੱਚ ਇਕੱਠ ਹੁੰਦਾ ਸੀ, ਚਾਹੇ ਉਹ ਮੁਸਲਿਮ ਜਗਤ ਦਾ ਹੋਵੇ, ਚਾਹੇ ਉਹ ਹਿੰਦੂ ਧਰਮ ਦਾ ਹੋਵੇ, ਚਾਹੇ ਹੋਰ ਹੋਣ, ਤੇ ਉਹਨਾਂ ਪਖੰਡਾਂ ਨੂੰ ਦੂਰ ਕਰਨ ਵਾਸਤੇ ਗੁਰੂ ਸਾਹਿਬ ਉਸ ਜਗ੍ਹਾ 'ਤੇ ਪਹੁੰਚ ਜਾਂਦੇ ਸੀ ਔਰ ਬੜੇ ਹੀ ਸੋਹਣੇ ਢੰਗ ਦੇ ਨਾਲ, ਬੜੇ ਡਰਾਮਾਟਿਕ ਢੰਗ ਦੇ ਨਾਲ ਲੋਕਾਂ ਨੂੰ ਉਹ ਕਨਵਿੰਸ ਕਰਾਉਂਦੇ ਸੀ ਕਿ ਇਹ ਗੱਲ ਤੁਸੀਂ ਜੋ ਕਰ ਰਹੇ ਹੋ ਉਹ ਗਲਤ ਹੈ, ਜ਼ਿੰਦਗੀ ਦਾ ਅਸਲ ਮਕਸਦ ਜਿਹੜਾ ਹੈ ਉਹ ਇਹ ਹੈ। ਫੋਰ ਐਗਜ਼ਾਮਪਲ, ਜਿਵੇਂ ਕਿ ਗੁਰੂ ਸਾਹਿਬ ਹਰਿਦੁਆਰ ਗਏ, ਕੁਰੂਕਸ਼ੇਤਰ ਗਏ, ਇੱਕ ਜਗ੍ਹਾ 'ਤੇ ਲੋਕ ਸੂਰਜ ਨੂੰ ਪਾਣੀ ਦੇ ਰਹੇ ਸਨ, ਗੁਰੂ ਸਾਹਿਬ ਉਲਟੇ ਪਾਸੇ ਮੂੰਹ ਕਰਕੇ ਪਾਣੀ ਦੇਣ ਲੱਗ ਗਏ ਤੇ ਪੰਡਤਾਂ ਨੇ ਕਿਹਾ ਕਿ ਬੱਚੇ, ਤੂੰ ਗਲਤ ਕੰਮ ਕਰ ਰਿਹਾ ਹੈ, ਤੂੰ ਕੀ ਕਰ ਰਿਹਾ ਹੈ, ਤੂੰ ਕਿਹੜੇ ਪਾਸੇ ਪਾਣੀ ਦੇ ਰਿਹਾ ਹੈ? ਉਹ ਕਹਿੰਦੇ ਜੀ ਮੈਨੂੰ ਘਰ ਤੋਂ ਆਇਆਂ ਬਹੁਤ ਦਿਨ ਹੋ ਗਏ ਹਨ, ਮੇਰੀ ਖੇਤੀ ਸੁੱਕ ਰਹੀ ਹੈ ਤੇ ਮੈਂ ਚਾਹੁੰਦਾ ਕਿ ਮੈਂ ਥੋੜ੍ਹਾ ਪਾਣੀ ਇੱਧਰ ਵੀ ਦੇ ਦਿਆਂ, ਮੇਰੇ ਖੇਤ ਨਾ ਸੁੱਕਣ, ਮੇਰੀ ਖੇਤੀ ਖਰਾਬ ਨਾ ਹੋਵੇ। ਬਾਲਕ ਜਿਹੜਾ ਹੈ, ਅਸੀਂ ਸੂਰਜ ਨੂੰ ਪਾਣੀ ਦੇ ਰਹੇ ਹਾਂ, ਤੇਰੇ ਖੇਤਾਂ 'ਚ ਪਾਣੀ ਕਿਵੇਂ ਪਹੁੰਚ ਜਾਏਗਾ? ਕਹਿੰਦੇ ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਕਿ ਧਰਤੀ ਤੋਂ ਕਰੋੜਾਂ ਮੀਲ ਦੂਰ ਸੂਰਜ ਨੂੰ ਪਹੁੰਚ ਰਿਹਾ ਹੈ, ਉਸ ਤਰ੍ਹਾਂ ਮੇਰੇ ਖੇਤ ਤਾਂ ਬਹੁਤ ਨਜ਼ਦੀਕ ਹਨ ਤੇ ਉੱਥੇ ਪਾਣੀ ਮੇਰਾ ਛੇਤੀ ਚਲਾ ਜਾਏਗਾ।
ਇਸੇ ਤਰ੍ਹਾਂ ਕਿਸੇ ਇਲਾਕੇ ਦੇ ਵਿੱਚ ਜਾਦੂਗਰ ਬੜੇ ਹਾਵੀ ਹੋਏ ਹੋਏ ਸੀ। ਉਹ ਲੋਕਾਂ ਨੂੰ ਬੜਾ ਗੁੰਮਰਾਹ ਕਰ ਰਹੇ ਸਨ, ਭੋਲੇ ਭਾਲੇ ਲੋਕਾਂ ਨੂੰ ਠੱਗ ਰਹੇ ਸਨ ਤੇ ਉਹਨਾਂ ਨੇ ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਸੱਜਣ ਠੱਗ ਦੀ ਗੱਲ ਆਉਂਦੀ ਹੈ ਕਿ ਉਸ ਨੇ ਅਲੱਗ-ਅਲੱਗ ਧਰਮਾਂ ਲਈ ਸਰਾਵਾਂ ਬਣਾਈਆਂ ਹੋਈਆਂ ਸਨ, ਲੋਕਾਂ ਦੀ ਬੜੀ ਆਓ ਭਗਤ ਕਰਦਾ ਸੀ। ਫਿਰ ਉਸ ਨੂੰ ਉਹਨਾਂ ਨੇ ਇੱਕ ਸ਼ਬਦ ਪੜ੍ਹ ਕੇ, "ਉਜਲ ਕੈਹਾ ਚਿਲਕਣਾ ਘੋਟਮ ਕਾਲੜੀ ਮਸ", ਉਸ ਨੂੰ ਅਹਿਸਾਸ ਕਰਾ ਦਿੱਤਾ ਕਿ ਧਰਮ ਦੇ ਨਾਮ ਦੇ ਉੱਤੇ ਲੋਕਾਂ ਨੂੰ ਮੌਤ ਦੇਣੀ, ਲੋਕਾਂ ਨੂੰ ਲੁੱਟਣਾ, ਇਹ ਗਲਤ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਔਰਤ ਦੇ ਹੱਕ ਵਿੱਚ ਆਵਾਜ਼ ਉਠਾਈ ਹੈ। ਜਦੋਂ ਗੁਰੂ ਸਾਹਿਬ ਛੋਟੀ ਉਮਰ ਦੇ ਵਿੱਚ ਗੁਰੂ ਸਾਹਿਬ ਨੂੰ ਪੜ੍ਹਨ ਲਈ ਭੇਜਿਆ ਗਿਆ ਤਾਂ ਉਹਨਾਂ ਨੇ ਆਪਣੇ ਟੀਚਰ ਨੂੰ ਕੁਐਸਚਨ ਕੀਤਾ ਕਿ ਮੈਨੂੰ ਇੱਕ ਦਾ ਅਰਥ ਸਮਝਾ ਦਿਓ। ਤਾਂ ਉਹਨਾਂ ਨੇ ਉਸ ਅਕਾਲ ਪੁਰਖ ਬਾਰੇ ਗੱਲ ਕਰਨੀ ਸੀ। ਉਹਨਾਂ ਨੇ ਪਿਤਾ ਜੀ ਨੂੰ ਕਿਹਾ ਕਿ ਮੈਂ ਇਸ ਬੱਚੇ ਨੂੰ ਨਹੀਂ ਪੜ੍ਹਾ ਸਕਦਾ, ਇਹ ਤਾਂ ਸਾਰੇ ਸੰਸਾਰ ਨੂੰ ਪੜ੍ਹਾਉਣ ਵਾਸਤੇ ਆਇਆ ਹੈ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਨੂੰ ਜਨੇਊ ਪਾਉਣ ਦੀ ਰਸਮ ਅਦਾ ਕਰਨ ਲਈ ਲਿਜਾਇਆ ਗਿਆ। ਗੁਰੂ ਸਾਹਿਬ ਨੇ ਬੜੇ ਸਹਿਜ ਅਵਸਥਾ ਦੇ ਵਿੱਚ ਕਿਹਾ ਕਿ ਪੰਡਤ ਜੀ, ਪਹਿਲਾਂ ਤੁਸੀਂ ਇਹ ਜਨੇਊ ਮੇਰੀ ਵੱਡੇ ਸਿਸਟਰ ਬੇਬੇ ਨਾਨਕੀ ਨੂੰ ਪਾਓ। ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਔਰਤਾਂ ਨੂੰ ਜਨੇਊ ਨਹੀਂ ਪਾਇਆ ਜਾਂਦਾ। ਗੁਰੂ ਸਾਹਿਬ ਖੜ੍ਹੇ ਹੋ ਗਏ ਕਿ ਜਿਹੜਾ ਰਿਸਪੈਕਟ, ਜਿਹੜਾ ਰਿਗਾਰਡ, ਜਿਹੜੀ ਰਸਮ ਮੇਰੀ ਭੈਣ ਲਈ ਨਹੀਂ, ਔਰਤਾਂ ਲਈ ਨਹੀਂ, ਜਿਨ੍ਹਾਂ ਨੂੰ ਵਾਂਝੇ ਰੱਖਿਆ ਜਾਂਦਾ ਇਸ ਤੋਂ, ਮੈਂ ਉਹ ਨਹੀਂ ਕਰਾਂਗਾ। ਔਰ ਬੜੀ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਨੇ ਫਿਰ ਜਨੇਊ ਦਾ ਅਰਥ ਸਮਝਾਇਆ ਕਿ ਜਨੇਊ ਕੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਸਦਾਚਾਰ ਦੇ ਗੁਣ ਹਨ, ਮੋਰਲ ਵੈਲਿਊਜ਼ ਹਨ, ਉਹਨਾਂ ਦਾ ਜਨੇਊ ਪਾਉਣਾ ਚਾਹੀਦਾ ਹੈ ਤਾਂ ਕਿ ਲੋਕ ਜਿਹੜੇ ਨੇ ਇਸ ਧਰਤੀ ਨੂੰ ਸਵਰਗ ਬਣਾ ਸਕਣ। ਗੁਰੂ ਸਾਹਿਬ ਨੇ ਫਰਮਾਇਆ, "ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ।" ਲੱਖਾਂ ਹੀ ਕੰਮ ਹਨ, ਲੱਖਾਂ ਹੀ ਕਰਾਮਾਤਾਂ ਹਨ ਗੁਰੂ ਨਾਨਕ ਦੇਵ ਸਾਹਿਬ ਜੀ ਦੀਆਂ, ਜਿਨ੍ਹਾਂ ਨੂੰ ਬਿਆਨ ਕਰਨਾ ਸਾਡੇ ਵੱਸ ਦੀ ਗੱਲ ਨਹੀਂ ਹੈ। ਮੋਰਓਵਰ, ਗੁਰੂ ਸਾਹਿਬ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਦਿੱਤਾ ਹੈ। That is the base of all socialism, communism, democracy. Guru Sahib ਨੇ ਔਰਤਾਂ ਦੇ ਹੱਕ ਵਿੱਚ ਆਵਾਜ਼ ਉਠਾਈ, ਕਿਉਂਕਿ ਉਸ ਵਕਤ ਔਰਤ ਦੀ ਪੋਜੀਸ਼ਨ ਬਹੁਤ ਡਾਵਾਂਡੋਲ ਸੀ।
ਕੋਈ ਇਸ ਨੂੰ ਸਰਪਣੀ ਕਹਿ ਰਿਹਾ ਸੀ, ਕੋਈ ਇਸ ਨੂੰ ਨਾਗਣ ਕਹਿ ਰਿਹਾ ਸੀ, ਕੋਈ ਪੈਰ ਦੀ ਜੁੱਤੀ ਕਹਿੰਦਾ ਸੀ, ਕੋਈ ਕਹਿ ਰਿਹਾ ਸੀ ਕਿ ਮੁਕਤੀ ਦੇ ਰਸਤੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ। ਉਸ ਟਾਈਮ ਤੇ ਸਭ ਤੋਂ ਵੱਡੀ ਜਿਹੜੀ ਰਾਜਨੀਤਿਕ ਪੋਜੀਸ਼ਨ ਸੀ, ਉਹ ਰਾਜੇ ਦੀ ਸੀ। ਇਸ ਕਰਕੇ ਗੁਰੂ ਸਾਹਿਬ ਨੂੰ ਇਹ ਉਦਾਹਰਨ ਦੇਣੀ ਪਈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਔਰਤ ਦੇ ਹੱਕ ਦੀ ਆਵਾਜ਼ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕੀਤੀ, ਜਿਹੜੇ ਕਿ ਇੰਗਲੈਂਡ ਵਰਗੇ ਡੈਮੋਕ੍ਰੈਟਿਕ ਦੇਸ਼ਾਂ ਦੇ ਵਿੱਚ ਵੀ ਵੋਟ ਦਾ ਹੱਕ ਲੈਣ ਵਾਸਤੇ ਔਰਤਾਂ ਨੂੰ ਫਾਈਟ ਕਰਨਾ ਪਿਆ। ਔਰ ਗੁਰੂ ਸਾਹਿਬ ਨੇ ਸਮਾਜਿਕ ਸੁਧਾਰ ਜਿਹੜਾ ਹੈ, ਛੂਆਛਾਤ ਦੇ ਖਿਲਾਫ, ਜਾਤ ਪਾਤ ਦੇ ਖਿਲਾਫ, ਪਖੰਡ ਦੇ ਖਿਲਾਫ, ਊਚ ਨੀਚ ਦੇ ਖਿਲਾਫ ਆਵਾਜ਼ ਉਠਾਈ ਔਰ ਕਿਹਾ ਵੀ ਸਾਰੇ ਉਸ ਅਕਾਲ ਪੁਰਖ ਦੇ ਸਿਰਜੇ ਹੋਏ ਅਸੀਂ ਬੰਦੇ ਹਾਂ, ਮਿਲ ਕੇ ਰਹਿਣਾ ਚਾਹੀਦਾ ਹੈ। ਤੇ ਗੁਰੂ ਸਾਹਿਬ ਦੀ ਜਿਹੜੀ ਹੈ ਵਡਿਆਈ, ਉਸ ਨੂੰ ਇਸ ਤਰ੍ਹਾਂ ਬਿਆਨ ਕਰਦੇ। ਗੁਰੂ ਸਾਹਿਬ ਨੇ ਸਾਨੂੰ ਸਾਰੀ ਉਮਰ ਆਪਣੀ, ਪਹਿਲੀ ਉਦਾਸੀ ਦੇ ਵਿੱਚ ਹੀ ਉਹਨਾਂ ਦੇ 15 ਸਾਲ ਲੱਗ ਗਏ ਸਨ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜਿਹੜੇ ਨੇ, ਉਹ ਸਿੱਖ ਧਰਮ ਦੇ ਬਾਨੀ ਨੇ, ਉਹ ਫਾਊਂਡਰ ਨੇ, ਲੇਕਿਨ ਉਹਨਾਂ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਤੇ ਸਾਰਿਆਂ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ ਕਿ ਧਰਮ ਦਾ ਵਖਰੇਵਾਂ ਨਹੀਂ ਹੋਣਾ ਚਾਹੀਦਾ, ਅਮੀਰੀ ਗਰੀਬੀ ਦਾ ਵਖਰੇਵਾਂ ਨਹੀਂ ਹੋਣਾ ਚਾਹੀਦਾ, ਇਲਾਕਿਆਂ ਦਾ ਵਖਰੇਵਾਂ ਨਹੀਂ ਹੋਣਾ ਚਾਹੀਦਾ। ਇਸ ਕਰਕੇ ਉਹਨਾਂ ਨੇ ਸੰਸਾਰਕ ਵਿਸ਼ਵ ਭਾਈਚਾਰੇ ਦਾ ਸੰਦੇਸ਼ ਦਿੱਤਾ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਭਾਈ ਲਾਲੋ ਨੂੰ ਕਰਕੇ ਸੰਬੋਧਿਤ ਹੋ ਕੇ ਕਹਿੰਦੇ ਹਨ, ਬਾਬਰ ਨੂੰ ਜਾਬਰ ਕਹਿਣਾ ਉਸ ਟਾਈਮ ਤੇ, ਜੋ ਕਿ ਬੜੇ ਜ਼ੁਲਮ ਕਰਦਾ ਸੀ, ਇਹ ਗੁਰੂ ਨਾਨਕ ਦੇਵ ਜੀ ਦੇ ਹਿੱਸੇ ਆਇਆ ਹੈ। ਉਹਨਾਂ ਨੇ ਹੀ ਇਹ ਡੇਅਰ ਕੀਤਾ ਹੈ ਕਿ ਉਹ ਬਾਬਰ ਨੂੰ ਜਾਬਰ ਕਹਿਣ। ਲਾਲੋ ਨੂੰ ਸੰਦੇਸ਼ ਦੇ ਰਹੇ ਹਨ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਹਰੀ ਮੰਗੇ ਦਾਨ ਵੇ ਲਾਲੋ, ਧਰਮ ਸ਼ਰਮ ਦੋਇ ਛਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬਾਹਮਣਾਂ ਕੀ ਗੱਲ ਥੱਕੀ, ਅਗਦ ਪੜੇ ਸ਼ੈਤਾਨ ਵੇ ਲਾਲੋ। ਰਾਜਿਆਂ ਦੀ ਗੱਲ ਕੀਤੀ ਹੈ, ਮੌਲਾਣਿਆਂ ਦੀ ਗੱਲ ਕੀਤੀ ਹੈ। ਇੱਕ ਜਗ੍ਹਾ ਤੇ ਆਉਂਦਾ ਹੈ ਵੀ ਹਿੰਦੂ ਵੱਡਾ ਹੈ ਕਿ ਮੁਸਲਮਾਨ ਵੱਡਾ ਹੈ, ਕੁਐਸਚਨ ਕਰਦੇ ਹਨ ਸਿੱਧ, ਤੇ ਗੁਰੂ ਸਾਹਿਬ ਕਹਿੰਦੇ ਹਨ, ਸ਼ੁਭ ਕਰਮਾਂ ਬਾਝੋਂ ਦੋਨੋਂ ਰੋਈ। ਸ਼ੁਭ ਕਰਮ ਕਰਨੇ ਚਾਹੀਦੇ ਹਨ, ਚੰਗੇ ਕੰਮ ਕਰਨੇ ਚਾਹੀਦੇ ਹਨ। ਤੇ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਸਿਧਾਂਤ ਦਿੱਤੇ, ਪੂਰੇ ਦੇ ਪੂਰੇ ਗੁਰੂ ਸਾਹਿਬਾਨ ਨੇ ਉਹਨਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕੀਤੀ। ਉਹ ਸਿਧਾਂਤਾਂ ਨੂੰ ਪ੍ਰੈਕਟੀਕਲੀ ਲੋਕਾਂ ਦੇ ਵਿੱਚ ਪ੍ਰਚਾਰਿਆ, ਜੋ ਕਿ ਇਤਿਹਾਸ ਬਣਦਾ ਗਿਆ।
ਉਸ ਇਤਿਹਾਸ ਦੇ ਵਿੱਚ ਸਾਡਾ ਚਾਨਣ ਮਨਾਰਾ ਗੁਰੂ ਨਾਨਕ ਦੇਵ ਜੀ ਹਨ। ਬਹੁਤ ਵੱਡਾ ਸੰਦੇਸ਼ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਇਸ ਦਿਨ ਤੇ ਇਹ ਬਣਦਾ ਹੈ ਕਿ ਜੋ ਪੂਰਨੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪਾਏ, ਉਹਨਾਂ ਨੇ ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦੀ ਪਦਵੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਿੱਤੀ ਗਈ, ਲੇਕਿਨ ਉਸ ਦਾ ਜਿਹੜਾ ਹੈ ਨੀਂਹ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਗੁਰਬਾਣੀ ਰਚ ਕੇ ਗੁਰੂ ਨਾਨਕ ਦੇਵ ਜੀ ਦੇ 976 ਸ਼ਬਦ ਆਦਿ ਗ੍ਰੰਥ ਵਿੱਚ ਦਰਜ ਹਨ। ਗੁਰੂ ਸਾਹਿਬ ਨੇ ਆਪਣੇ ਪੂਰਨਿਆਂ ਦੁਆਰਾ ਸਾਨੂੰ ਸੁਚੇਤ ਕੀਤਾ ਹੈ, ਸਾਨੂੰ ਉਤਸ਼ਾਹਿਤ ਕੀਤਾ ਹੈ ਕਿ ਜੇਕਰ ਸਾਡੇ ਗੁਰੂ ਸਾਹਿਬ ਇਸ ਜਗਤ ਜਲੰਦੇ ਨੂੰ ਸਵਰਗ ਬਣਾ ਸਕਦੇ ਹਨ, ਤਾਂ ਉਸ ਨੂੰ ਮੰਨਣ ਵਾਲੇ ਸਿੱਖ ਕੋਈ ਵੀ ਵਿਸ਼ਵਾਸ ਕਰਦਾ ਗੁਰੂ ਨਾਨਕ ਦੇਵ ਜੀ ਦੀ ਆਈਡੀਓਲੋਜੀ ਦੇ ਵਿੱਚ, ਉਹ ਇਸ ਆਪਣੇ ਘਰਾਂ ਨੂੰ, ਆਪਣੇ ਮੁਹੱਲਿਆਂ ਨੂੰ, ਆਪਣੇ ਸ਼ਹਿਰ ਨੂੰ, ਸ਼ਹਿਰ ਤੋਂ ਬਾਅਦ ਸਟੇਟ ਨੂੰ, ਸਟੇਟ ਤੋਂ ਬਾਅਦ ਦੇਸ਼ ਨੂੰ ਔਰ ਦੇਸ਼ ਤੋਂ ਬਾਅਦ ਅੰਤਰਰਾਸ਼ਟਰੀ ਲੈਵਲ ਦੇ ਉੱਤੇ ਇਸ ਗੁਰੂ ਸਾਹਿਬ ਨੇ ਵਾਤਾਵਰਨ ਦੀ ਗੱਲ ਕੀਤੀ ਹੈ, ਹੈ ਨਾ? ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਸਾਹਿਬ ਨੇ ਇਸ ਦਾ ਸਤਿਕਾਰ ਕਰਨ ਦੀ, ਇਸ ਦੀ ਸੇਫਟੀ ਦੀ ਗੱਲ ਕੀਤੀ ਹੈ। ਗੁਰੂ ਸਾਹਿਬ ਨੇ ਵਿਗਿਆਨ ਦੀ ਗੱਲ ਕੀਤੀ ਹੈ, ਬ੍ਰਹਿਮੰਡ ਦੀ ਗੱਲ ਕੀਤੀ ਹੈ। ਔਰ I am proud to be the Sikh of Guru Nanak Dev Ji ਕਿ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜੋ ਤਕਰੀਬਨ 550 ਸਾਲ ਪਹਿਲਾਂ ਕਿਹਾ, ਉਹ science the scientific point of View ਤੋਂ ਉਹ ਬਿਲਕੁਲ ਠੀਕ ਨਜ਼ਰ ਆ ਰਿਹਾ ਹੈ। ਇਸ ਤਰ੍ਹਾਂ ਸਾਰੇ ਪੱਖਾਂ ਨੂੰ ਛੂਹਣ ਵਾਲੀ ਸ਼ਕਤੀ ਸੰਸਾਰ ਦੇ ਵਿੱਚ ਆਈ। ਇਸੇ ਕਰਕੇ ਜਗਤ ਪੀਰ ਜਾਹਰਾ ਗੁਰ ਬਾਬਾ, ਜਿਨ੍ਹਾਂ ਨੇ ਸਭ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ, ਸਾਰਿਆਂ ਨੂੰ ਕਿਹਾ ਔਰ ਸਾਰੇ ਜਗ੍ਹਾ ਤੇ ਜਿਹੜੇ ਮੁਸਲਿਮ ਨੇ ਉਹ ਪੀਰ ਗੁਰੂ ਨਾਨਕ ਦੇਵ ਨੂੰ ਆਪਣਾ ਪੀਰ ਮੰਨਦੇ ਨੇ। ਸਿੱਧਾਂ ਦੇ ਨਾਲ ਇੱਕ ਵਾਰੀ ਗਏ ਤੇ ਗੁਰੂ ਸਾਹਿਬ ਦੀ ਗੱਲਬਾਤ ਹੋਈ। ਜਦੋਂ ਪਹੁੰਚੇ ਤਾਂ ਉਹਨਾਂ ਨੇ ਵਿਅੰਗ ਦੇ ਵਿੱਚ ਗੁਰੂ ਸਾਹਿਬ ਨੂੰ ਕਿਹਾ, "ਆ ਬਈ ਗ੍ਰਸਤੀਆ, ਤੇਰਾ ਕੀ ਹਾਲ ਹੈ?" ਤਾਂ ਭਾਈ ਗੁਰਦਾਸ ਦੇ ਵਾਕ ਅਨੁਸਾਰ ਗੁਰੂ ਸਾਹਿਬ ਨੇ ਕਿਹਾ, "ਸਿੱਧ ਛੁਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ।" ਸਿੱਧ ਸਾਹਿਬ ਜੀ, ਤੁਹਾਨੂੰ ਉਸ ਅਕਾਲ ਪੁਰਖ ਦੀ ਸੋਝੀ ਹੈ, ਤੁਹਾਨੂੰ ਸਾਰਾ ਗਿਆਨ ਹੈ ਤੇ ਤੁਸੀਂ ਇੱਥੇ ਪਰਬਤਾਂ ਵਿੱਚ ਬੈਠੇ ਹੋ, ਉਹ ਉਪਦੇਸ਼ ਤੁਹਾਨੂੰ ਗ੍ਰਸਤੀਆਂ ਨੂੰ ਕਰਨਾ ਚਾਹੁੰਦੇ ਆ। ਮੋਰ ਓਵਰ ਤੁਸੀਂ ਡਿਪੈਂਡੈਂਟ ਵੀ ਗ੍ਰਸਤੀਆਂ ਤੇ ਹੋ, ਫਿਰ ਗ੍ਰਸਤ ਧਰਮ ਨੂੰ ਮਾੜਾ ਕਿਉਂ ਕਹਿੰਦੇ ਹੋ? ਗੁਰੂ ਸਾਹਿਬ ਨੇ ਇੱਕ ਹੋਰ ਗੱਲ ਵੱਡੀ ਕੀਤੀ ਹੈ। ਸਿੱਖ ਧਰਮ ਦੇ ਵਿੱਚ ਜਿਹੜਾ ਹੈ ਗ੍ਰਹਿਸਤ, ਉਸ ਨੂੰ ਸਭ ਤੋਂ ਉੱਤਮ ਮੰਨਿਆ ਹੈ। ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨਹਿ ਸਾਣੈ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਗੁਰੂ ਸਾਹਿਬ ਨੇ, ਭਾਈ ਗੁਰਦਾਸ ਕਹਿੰਦੇ ਹਨ, ਗੁਰ ਸਕਲ ਧਰਮ ਮੇ ਗ੍ਰਹਿਸਤ ਪ੍ਰਧਾਨ ਹੈ। ਇਹ ਕਿਉਂ ਗ੍ਰਹਿਸਤ ਨੂੰ ਪ੍ਰਧਾਨ ਕਰਨ ਦੀ ਲੋੜ ਪਈ? ਕਿਉਂਕਿ ਦੂਸਰੇ ਧਰਮਾਂ ਦੇ ਵਿੱਚ ਗ੍ਰਹਿਸਤ, ਵਾਨਪ੍ਰਸਥ, ਬ੍ਰਹਮਚਰਿਆ ਤੇ ਸੰਨਿਆਸ, ਸੰਨਿਆਸ ਨੂੰ ਸਭ ਤੋਂ ਉੱਚਾ ਸਥਾਨ ਦਿੱਤਾ ਜਾਂਦਾ ਸੀ, ਜਿਸ ਦੇ ਵਿੱਚ ਡਿਟੈਚਮੈਂਟ ਵਿਦ ਦਾ ਵਰਲਡ, ਆਪਣੇ ਪਰਿਵਾਰ ਨੂੰ ਛੱਡ ਕੇ, ਇਸ ਸੰਸਾਰ ਨੂੰ ਛੱਡ ਕੇ, ਧਨ ਦੌਲਤ ਨੂੰ ਛੱਡ ਕੇ ਲੋਕ ਜੰਗਲਾਂ ਵਿੱਚ ਚਲੇ ਜਾਂਦੇ ਸੀ ਭੁੱਖੇ ਪਿਆਸੇ ਰਹਿ ਕੇ। ਗੁਰੂ ਸਾਹਿਬ ਨੇ ਇਸ ਦੇ ਉਲਟ ਕੀਤਾ ਕਿ ਸਮਾਜ ਨੂੰ ਤੁਹਾਡੀ ਸੇਧ ਦੀ ਲੋੜ ਹੈ, ਪਰਿਵਾਰ ਨੂੰ ਤੁਹਾਡੀ ਲੋੜ ਹੈ, ਤੁਹਾਡੇ ਬੱਚਿਆਂ ਨੂੰ ਤੁਹਾਡੀ ਲੋੜ ਹੈ, ਲੇਕਿਨ ਤੁਸੀਂ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਦੇ ਹੋਏ, ਸੱਚੇ ਰਸਤੇ ਤੇ ਚੱਲਦੇ ਹੋਏ, ਠੀਕ ਗ੍ਰਹਿਸਤ ਦੇ ਵਿੱਚ ਰਹਿ ਕੇ ਤੁਸੀਂ ਇਸ ਸੰਸਾਰ ਦੀ ਜ਼ਿਆਦਾ ਖੂਬਸੂਰਤੀ ਦੇ ਨਾਲ ਸੇਵਾ ਕਰ ਸਕਦੇ ਹੋ। ਗੁਰੂ ਸਾਹਿਬ ਦੀਆਂ ਸਾਰੀਆਂ ਵਡਿਆਈਆਂ ਦੱਸਣੀਆਂ ਮੇਰੇ ਲਈ ਇੱਕ ਤਰ੍ਹਾਂ ਦੇ ਨਾਲ ਇੰਪੋਸੀਬਲ ਹੈ। ਜਿੰਨਾ ਕੁ ਗੁਰੂ ਸਾਹਿਬ ਨੇ ਬੁਲਾਇਆ, ਬੋਲੀ ਤੇਰਾ ਮੇਰੇ ਨਾਨਕ ਦੇ ਅਨੁਸਾਰ ਮੈਂ ਜਿੰਨਾ ਕੁ ਵਾਹਿਗੁਰੂ ਨੇ ਮੇਰੇ ਤੋਂ ਬੁਲਾਇਆ ਹੈ, ਮੈਂ ਗੁਰੂ ਸਾਹਿਬ ਦੀ ਗੱਲ ਕੀਤੀ ਹੈ। ਔਰਤਾਂ ਦੇ ਹੱਕ ਵਿੱਚ ਉਹਨਾਂ ਨੇ ਕਿਹਾ, ਗਰੀਬਾਂ ਦੇ ਹੱਕ ਵਿੱਚ ਕਿਹਾ। ਫਿਰ ਉਹਨਾਂ ਨੇ ਗਰੀਬ ਲੋਕਾਂ ਦੇ ਨਾਲ ਬਹੁਤ ਦੋਸਤੀ ਕਾਇਮ ਕੀਤੀ ਹੈ, ਉਹਨਾਂ ਦੇ ਹੱਕ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਸ ਤਰ੍ਹਾਂ ਕਿ ਗੁਰੂ ਸਾਹਿਬ ਮਲਕ ਭਾਗੋ ਦਾ ਬ੍ਰਹਮ ਭੋਜ ਛੱਡ ਕੇ ਗਰੀਬ ਭਾਈ ਲਾਲੋ ਦੇ ਘਰੇ ਰਹੇ। ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਲੋਕਾਂ ਦਾ ਖੂਨ ਚੂਸ ਕੇ, ਲੋਕਾਂ ਨੂੰ ਦੁਖੀ ਕਰਕੇ, ਲੋਕਾਂ ਦੀ ਲੁੱਟ ਮਾਰ ਕਰਕੇ ਜੇਕਰ ਤੁਸੀਂ ਬ੍ਰਹਮ ਭੋਜ ਵੀ ਕਰਾਉਂਦੇ ਹੋ, ਲੰਗਰ ਲਾਉਂਦੇ ਹੋ ਜਾਂ ਹੋਰ ਕੋਈ ਐਸੀਆਂ ਐਕਟੀਵਿਟੀਜ਼ ਆਪਣੀ ਪਬਲਿਸਿਟੀ ਲਈ ਕਰਦੇ ਹੋ, ਤਾਂ ਉਹ ਬਹੁਤੀਆਂ ਠੀਕ ਨਹੀਂ। ਗੁਰੂ ਸਾਹਿਬ ਨੇ ਕਿਹਾ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਮਿਹਨਤ ਦੀ ਕਮਾਈ, ਖੂਨ ਪਸੀਨੇ ਦੀ ਕਮਾਈ, ਕਿਰਤ ਕਰੋ, ਫਿਰ ਉਹਨੂੰ ਵੰਡ ਕੇ ਛਕੋ। ਫਿਰ ਇਹ ਸਮਾਜਵਾਦ ਹੈ, ਇਹ ਲੋਕਾਂ ਨੂੰ ਇਕੱਠੇ ਕਰਨ ਦੀ, ਇਹ ਬਰਾਬਰਤਾ ਦੀ ਗੱਲ ਹੈ। ਤਾਂ ਗੁਰੂ ਸਾਹਿਬ ਦੇ ਸਿਧਾਂਤ ਬਹੁਤ ਹੀ ਵਡਿਆਈਯੋਗ ਹਨ, ਬਹੁਤ ਵੱਡੇ ਹਨ। ਸਿਰਫ ਜ਼ਰੂਰਤ ਇਹ ਹੈ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਤੇ ਇਤਿਹਾਸ ਨੂੰ ਪੜ੍ਹਿਆ ਜਾਏ, ਸੁਣਿਆ ਜਾਏ, ਵਿਚਾਰਿਆ ਜਾਏ, ਪ੍ਰਚਾਰਿਆ ਜਾਏ। ਲੰਗਰ ਸਿੱਖ ਕੌਮ ਬਹੁਤ ਲਾਉਂਦੀ ਹੈ। ਵੰਡ ਕੇ ਛਕਣ ਦੀ ਤੇ ਚੱਲਦਿਆਂ ਹੋਇਆਂ ਗੁਰੂ ਸਾਹਿਬ ਨੇ ਪਹਿਲਾਂ ਪਿਰਤ ਪਾਤੀ ਕਿ ਸੱਚਾ ਸੌਦਾ ਉਹਨਾਂ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਕੇ, ਹੁਣ ਤੁਸੀਂ ਆਪ ਸਮਝਦਾਰ ਹੋ ਕਿ ਸੱਚਾ ਸੌਦਾ ਗੁਰੂ ਨਾਨਕ ਦੇਵ ਸਾਹਿਬ ਵਾਲਾ ਹੈ ਜਾਂ ਕੋਈ ਅੱਜ ਦੇ ਜਿਹੜੇ ਪਖੰਡੀ ਸੱਚਾ ਸੌਦਾ ਕਰਕੇ ਬੈਠੇ ਹਨ, ਜਿੱਥੇ ਹਰ ਸਮਾਜਿਕ ਬੁਰਾਈ ਜਿਹੜੀ ਹੈ ਛੁਪੀ ਬੈਠੀ ਹੈ। ਉਹ ਲੋਕਾਂ ਨੂੰ ਬਿਲਕੁਲ ਇਸ ਗੱਲ ਦੀ ਸੈਂਸ ਹੋਣੀ ਚਾਹੀਦੀ ਹੈ ਕਿ ਸੱਚਾ ਸੌਦਾ ਗੁਰੂ ਨਾਨਕ ਦੇਵ ਜੀ ਦੁਆਰਾ ਤੇ ਉਹਨਾਂ ਦੇ ਦੁਆਰਾ ਉਹਨਾਂ ਦੇ ਸਿੱਖਾਂ ਦੁਆਰਾ ਜੋ ਵਰਲਡ ਲੈਵਲ ਦੇ ਉੱਤੇ ਜੋ ਗਰੀਬਾਂ ਦੀ ਸਹਾਇਤਾ ਕੀਤੀ ਜਾਂਦੀ ਹੈ, ਅਫਗਾਨਿਸਤਾਨ ਦੇ ਵਿੱਚ ਔਰ ਹਿੰਦੁਸਤਾਨ ਦੇ ਹਰ ਹਿੱਸੇ ਵਿੱਚ ਜਿੱਥੇ ਫਲੱਡ ਆਉਂਦੇ ਹਨ, ਜਿੱਥੇ ਭੂਚਾਲ ਆਉਂਦੇ ਹਨ, ਜਿੱਥੇ ਕੋਈ ਵੀ ਨੈਚੁਰਲ ਕਲੈਮਿਟੀ ਆਉਂਦੀ ਹੈ, ਕੋਈ ਕੁਦਰਤੀ ਆਫਤ ਆ ਜਾਂਦੀ ਹੈ, ਲੋਕ ਬਿਪਤਾ ਵਿੱਚ ਹੁੰਦੇ ਹਨ, ਲੋਕ ਭੀੜ ਵਿੱਚ ਹੁੰਦੇ ਹਨ। ਤੇ ਮੈਨੂੰ ਬੜੇ ਫਖਰ ਨਾਲ, ਬੜੇ ਮਾਣ ਨਾਲ ਮੈਂ ਇਹ ਗੱਲ ਕਹਾਂਗੀ ਕਿ ਖਾਲਸਾ ਏਡ, ਸਿੱਖ ਧਰਮ ਦੇ ਲੋਕ ਖਾਲਸਾ ਏਡ ਦੇ ਰੂਪ ਵਿੱਚ ਜਾ ਕੇ ਉਹਨਾਂ ਦੀ ਸਹਾਇਤਾ ਕਰਦੇ ਹਨ। ਬੜੀ ਖੁਸ਼ੀ ਦੀ ਗੱਲ ਹੈ, ਬੜੇ ਮਾਣ ਦੀ ਗੱਲ ਹੈ। ਤੇ ਗੁਰੂ ਸਾਹਿਬ ਤੇ ਸਾਧ ਸੰਗਤ ਜੀ, ਮੇਰੇ ਤੋਂ ਗੁਰੂ ਦੀ ਵਡਿਆਈ ਕਰਦਿਆਂ ਹੋਇਆਂ, ਗੁਰਬਾਣੀ ਬੋਲਦਿਆਂ ਹੋਇਆਂ ਕੋਈ ਸ਼ਬਦ ਜਿਹੜਾ ਹੈ ਉਹ ਮੇਰੀ ਗੁਸਤਾਖੀ ਮਾਫ ਕਰਨੀ ਤੇ ਮੈਨੂੰ ਭੁੱਲ ਚੁੱਕ ਮਾਫ ਕਰਨੀ। ਮੈਂ ਹਮੇਸ਼ਾ ਹੀ ਕਹਿੰਦੀ ਹਾਂ, ਭੁੱਲਣਹਾਰ ਸਭ ਕੋ ਅਭੁੱਲ ਗੁਰੂ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।